ਉਹ ਨੌਜਵਾਨ ਜਿਹਨੇ ਕੈਨੇਡਾ ਦੀ ਪੀਆਰ ਵੀ ਹਾਸਲ ਕੀਤੀ, ਪਰ ਮਨ ਬਣਾਇਆ ਕਿ ਉਹ ਕੈਨੇਡਾ ਵਿੱਚ ਨਹੀਂ ਰਹਿਣਗੇ, ਪੰਜਾਬ ਆ ਕੇ ਰਹਿਣਗੇ ਤੇ ਅੱਜ ਪੂਰੇ ਪਰਿਵਾਰ ਦੇ ਨਾਲ ਉਹ ਆਪਣੇ ਪਿੰਡ ਲੋਹਗੜ੍ਹ ਆਏ ਨੇ।
ਜੇ ਤੁਹਾਡੇ ਕੋਲ ਇੱਥੇ ਸਾਰਾ ਕੁਝ ਹੈ, ਮੈਨੂੰ ਨਹੀਂ ਲੱਗਦਾ ਤੁਹਾਨੂੰ ਜਾਣਾ ਚਾਹੀਦਾ। ਜੇ ਤੁਹਾਡਾ ਇੱਥੇ ਵਧੀਆ ਰੋਜ਼ਗਾਰ ਆਪਦਾ ਚੱਲਦਾ। ਨੱਬੇ ਪਰਸੈਂਟ ਲੋਕਾਂ ਦੇ ਘਰ ਜਿਹੜੇ ਬਾਹਰ ਉਹ ਮੌਰਗੇਜ ਦੇ ਅੰਦਰ ਆ ਜੀ, ਮਤਲਬ ਕਿ ਲੋਨ ਆ ਉਹਨਾਂ ਤੇ। ਇੱਥੇ ਆਪਣੇ ਨੱਬੇ ਪਰਸੈਂਟ ਲੋਕਾਂ ਦੇ ਘਰ ਲੋਨ ਫ੍ਰੀ ਆ। ਸਾਰਿਆਂ ਨਾਲੋਂ ਵੱਡੀ ਗੱਲ ਜੀ ਕਿ ਤੁਹਾਡਾ ਆਪਦੇ ਪਰਿਵਾਰਕ ਘਰ ਨੇ ਜੀ, ਆਪਾਂ ਇੱਥੇ ਇਕੱਠੇ ਰਹਿੰਦੇ ਆ ਜੀ। ਉੱਥੇ ਤੁਸੀਂ ਇਕੱਲੇ ਇਕੱਲੇ ਆ ਜੀ। ਦੋ ਸਾਲ ਡੇਲੀ ਦੇ ਅਠਾਰਾਂ ਘੰਟੇ ਕੰਮ ਕੀਤਾ ਜੀ, ਛੇ ਦਿਨ ਮੈਂ ਅਠਾਰਾਂ ਘੰਟੇ ਕੰਮ ਕਰਦਾ ਰਿਹਾ ਜੀ। ਸੀਗਾ ਜੀ।
ਪੀਆਰ ਲੈ ਲਈ ਸੀਗੀ, ਪੀਆਰ ਲਿਆਂ ਨੂੰ ਕਿੰਨਾ ਚਿਰ ਹੋ ਗਿਆ ਸੀ?
ਹਾਂਜੀ, ਦੋ ਸਾਲ ਤੋਂ ਉੱਤੇ ਹੋ ਗਏ ਜੀ, ਸਵਾ ਕੁ ਦੋ ਸਾਲ ਹੋ ਗਏ ਜੀ ਪੀਆਰ ਨੂੰ ਜੀ।
ਹੁਣ ਪੱਕੇ ਤੌਰ ਤੇ ਫਿਰ?
ਹਾਂਜੀ, ਪੱਕੇ ਤੌਰ ਤੇ ਵਾਪਸੀ ਹੈ ਜੀ। ਉਹਨਾਂ ਨੇ ਐਡੇ ਵੱਡੇ ਕੀਤਾ ਜੀ ਪਾਲ ਪੋਸ ਕੇ ਜੀ, ਉਹ ਖੁਸ਼ ਨੇ ਤਾਂ ਤੁਹਾਡੀ ਉਹਨਾਂ ਦੀ ਖੁਸ਼ੀ ਹੁੰਦੀ ਹੈ ਜੀ।
ਇਹਦੇ ਨਾਲ ਪਰਮਾਤਮਾ ਨੇ ਸਾਨੂੰ ਹੁਣ ਚਾਰ ਸਾਲ ਜ਼ਿੰਦਗੀ ਵੱਧ ਜੂਗੀ, ਦੁੱਖ ਤਕਲੀਫ ਦੇ ਵਿੱਚ ਸਾਨੂੰ ਲਿਜਾਣਗੇ ਵੀ।
ਪੜ੍ਹ ਲਿਖ ਕੇ ਸਾਡੇ ਬੱਚਿਆਂ ਵਿੱਚ ਵਿਦੇਸ਼ ਜਾਣ ਦੀ ਜਿਹੜੀ ਲਾਲਸਾ ਹੱਦ ਤੋਂ ਵੱਧ ਤੇ ਮਾਪਿਆਂ ਵਿੱਚ ਵੀ ਇੰਨਾ ਕੁ ਰੁਝਾਨ ਆ ਕਿ ਜਿਹੜਾ ਜਦੋਂ ਬੱਚੇ ਪਲੱਸ ਟੂ ਕਰਦੇ ਆ ਕਿ ਸਾਡੇ ਬੱਚੇ ਕੈਨੇਡਾ, ਅਮਰੀਕਾ, ਯੂਕੇ ਜਾਣ ਤੇ ਉੱਥੇ ਸੈਟਲ ਹੋਣ। ਸਮੇਂ ਦੇ ਹਿਸਾਬ ਦੇ ਨਾਲ ਜਿਹੜਾ ਬਦਲਾਅ ਆਉਣਾ ਜ਼ਰੂਰ ਸ਼ੁਰੂ ਹੋਇਆ।
ਹਾਂਜੀ, ਨਹੀਂ ਸਹੀ ਗੱਲ ਹੈ ਜੀ।
ਵੱਡੇ ਪੱਧਰ ਤੇ ਜਿਹੜੇ ਨੌਜਵਾਨ ਆ ਉਹ ਵਿਦੇਸ਼ਾਂ ਵੱਲ ਕੂਚ ਕੀਤੀ ਹੈ ਤੇ ਜਿਹੜੇ ਪਿੰਡਾਂ ਦੇ ਪਿੰਡ ਹੈ ਜਿਹੜੇ ਸਾਡੇ ਨੌਜਵਾਨਾਂ ਤੋਂ ਬਿਨਾਂ ਖਾਲੀ ਹੋ ਰਹੇ ਨੇ।
ਹਾਂਜੀ ਹਾਂਜੀ, ਮੈਂ ਐਡਮਿੰਟਨ ਸੀਗਾ ਜੀ। ਹਾਂਜੀ, ਮੈਂ ਪਿਛਲੇ ਛੇ ਮਹੀਨਿਆਂ ਤੋਂ ਆਟਵਾ ਸੀਗਾ ਜੀ ਛੋਟੇ ਬ੍ਰਦਰ ਕੋਲੇ। ਹਾਂਜੀ,
ਅੱਜ ਇੱਕ ਤੁਹਾਨੂੰ ਵਿਲੱਖਣ ਨੌਜਵਾਨ ਦਿਖਾਉਣ ਜਾ ਰਹੇ ਹਾਂ। ਉਹ ਨੌਜਵਾਨ ਜਿਹੜੇ ਕੈਨੇਡਾ ਦੀ ਪੀਆਰ ਵੀ ਹਾਸਲ ਕੀਤੀ, ਉਸ ਤੋਂ ਬਾਅਦ ਗੁਰਸਿੱਖੀ ਜੀਵਨ ਦੇ ਵਿੱਚ ਰਹਿ ਕੇ ਉਹਨੇ ਜਿਹੜਾ ਜਿੱਥੇ ਆਪਦਾ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ ਤੇ ਪਰ ਮਨ ਬਣਾਇਆ ਕਿ ਉਹ ਕੈਨੇਡਾ ਵਿੱਚ ਨਹੀਂ ਰਹਿਣਗੇ, ਬੇਸ਼ੱਕ ਪੀਆਰ ਲੈ ਲਈ ਆ ਪਰ ਪੰਜਾਬ ਆ ਕੇ ਰਹਿਣਗੇ ਤੇ ਅੱਜ ਪੂਰੇ ਪਰਿਵਾਰ ਦੇ ਨਾਲ ਉਹ ਆਪਣੇ ਪਿੰਡ ਲੋਹਗੜ੍ਹ ਆਏ ਨੇ ਤੇ ਇੱਥੇ ਰਹਿਣ ਦਾ ਮਨ ਬਣਾਇਆ। ਪੀਆਰ ਨੂੰ ਛੱਡ ਕੇ, ਕੈਨੇਡਾ ਨੂੰ ਛੱਡ ਕੇ ਪੱਕੇ ਤੌਰ ਤੇ ਉਹ ਪਿੰਡ ਵਿੱਚ ਆਏ ਨੇ ਤੇ ਗੱਲਬਾਤ ਕਰਾਂਗੇ। ਗੁਰਮਿੰਦਰ ਸਾਡੇ ਨਾਲ ਆ ਤੇ ਉਹਦੇ ਪਰਿਵਾਰਕ ਮੈਂਬਰ ਵੀ ਨਾਲ ਨੇ। ਬਈ ਕਿਸ ਤਰ੍ਹਾਂ ਦਾ ਸਫ਼ਰ ਰਿਹਾ ਗੁਰਮਿੰਦਰ? ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜਿਹੜਾ ਕੈਨੇਡਾ ਤੋਂ ਪੰਜਾਬ ਵੱਲ ਕੂਚ ਕੀਤੀ ਆ, ਬਹੁਤ ਵਧੀਆ ਲੱਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਜੀ। ਅਤੇ ਬਹੁਤ ਵਧੀਆ ਸੀਗਾ ਜੀ, ਆਏ ਨਹੀਂ ਗੱਲ ਜੀ, ਕੈਨੇਡਾ ਦੇ ਵਿੱਚ ਵੀ ਬਹੁਤ ਚੰਗਾ ਰਿਹਾ ਜੀ ਸਫ਼ਰ। ਪਰ ਉੱਥੇ ਲਾਈਕ ਜੇ ਤੁਹਾਡੇ ਕੋਲ ਇੱਥੇ ਸਾਰਾ ਕੁਛ ਹੈ, ਮੈਨੂੰ ਨਹੀਂ ਲੱਗਦਾ ਜੀ ਤੁਹਾਨੂੰ ਜਾਣਾ ਚਾਹੀਦਾ। ਜੇ ਤੁਹਾਡਾ ਇੱਥੇ ਵਧੀਆ ਰੋਜ਼ਗਾਰ ਆਪਦਾ ਚੱਲਦਾ ਜਾਂ ਤੁਹਾਡੇ ਮਹੀਨੇ ਦਾ ਵਧੀਆ ਲੋਟ ਆ, ਇੱਥੇ ਕੰਮ ਠੀਕ ਹੈ ਜੀ। ਉੱਥੇ ਤੁਹਾਨੂੰ ਮਿਹਨਤ ਬਹੁਤ ਕਰਨੀ ਪੈਂਦੀ ਹੈ, ਬਹੁਤ ਜ਼ਿਆਦਾ। ਜਿਵੇਂ ਲਾ ਲਓ ਜੀ ਆਪਦਾ ਇੱਥੇ ਤੁਹਾਡੇ ਘਰ ਆ ਜੀ, ਉੱਥੇ ਨੱਬੇ ਪਰਸੈਂਟ ਲੋਕਾਂ ਦੇ ਘਰ ਜਿਹੜੇ ਬਾਹਰ ਉਹ ਮੌਰਗੇਜ ਦੇ ਅੰਦਰ ਆ ਜੀ, ਮਤਲਬ ਕਿ ਲੋਨ ਆ ਉਹਨਾਂ ਤੇ। ਇੱਥੇ ਆਪਣੇ ਨੱਬੇ ਪਰਸੈਂਟ ਲੋਕਾਂ ਦੇ ਘਰ ਲੋਨ ਫ੍ਰੀ ਆ। ਸਾਰਿਆਂ ਨਾਲੋਂ ਵੱਡੀ ਗੱਲ ਜੀ ਕਿ ਤੁਹਾਡਾ ਆਪਦੇ ਪਰਿਵਾਰਕ ਘਰ ਨੇ ਜੀ, ਆਪਾਂ ਇੱਥੇ ਇਕੱਠੇ ਰਹਿੰਦੇ ਆ ਜੀ। ਉੱਥੇ ਤੁਸੀਂ ਇਕੱਲੇ ਇਕੱਲੇ ਆ ਜੀ।
ਕੋਈ ਵੀ ਲਾਈਕ ਜਿਹੜੇ ਪੇਰੈਂਟਸ ਵੀ ਆ, ਬੱਚੇ ਅੱਡ ਰਹਿ ਰਹੇ ਆ, ਵਿਆਹ ਤੋਂ ਬਾਅਦ ਪੇਰੈਂਟਸ ਅੱਡ ਰਹਿ ਰਹੇ ਆ ਜੀ। ਤੇ ਮੈਨੂੰ ਥੋੜ੍ਹਾ ਜਿਹਾ ਔਡ ਵਨ ਜਿਹਾ ਲੱਗਦਾ ਸੀ, ਕਿਉਂਕਿ ਮੇਰੇ ਵੀ ਹੁਣ ਬੱਚੇ ਹੋ ਗਏ ਸੀ, ਕੱਲ੍ਹ ਨੂੰ ਇਹ ਵੀ ਕਿਤੇ ਉਹ ਹੋਈ ਦੌੜ 'ਚ ਨਾ ਅਸੀਂ ਵੀ ਲੱਗ ਜਾਈਏ, ਕਿਉਂਕਿ ਇੱਕ ਪੀੜ੍ਹੀ ਨੂੰ ਤਾਂ ਆਪਦਾ ਸੈਕਰੀਫਾਈਸ ਕਰਨਾ ਪੈਂਦਾ ਜੀ ਪੈਸਿਆਂ ਦੇ ਖਾਤਰ, ਅਤੇ ਫਿਰ ਦੂਜੀ ਪੀੜ੍ਹੀ ਉਹਨੂੰ ਇੰਜੋਏ ਕਰਦੀ ਆ, ਲਾ ਲਓ ਇੱਦਾਂ। ਫਿਰ ਇੱਥੇ ਆ ਕੇ ਐਟਲੀਸਟ ਨਾਲੇ ਮੇਰੇ ਪੇਰੈਂਟਸ ਇਕੱਲੇ ਰਹਿ ਗਏ ਸੀ, ਇਹ ਬਾਹਰ ਨਹੀਂ ਆਉਣਾ ਚਾਹੁੰਦੇ ਸੀਗੇ ਜੀ। ਅਸੀਂ ਦੋ ਬ੍ਰਦਰ ਹਾਂ ਜੀ, ਫਿਰ ਦੋਨਾਂ 'ਚੋਂ ਇੱਕ ਨੂੰ ਤਾਂ ਆਉਣਾ ਹੀ ਪੈਣਾ ਸੀ ਕਿਸੇ ਵੀ ਹਾਲਤ 'ਚ ਜੀ।
ਗੁਰਮਿੰਦਰ, ਕੈਨੇਡਾ ਜਾ ਕੇ ਨੌਜਵਾਨ ਬਦਲ ਜਾਂਦੇ ਆ ਜਦੋਂ ਉੱਧਰਲਾ ਰਹਿਣ ਸਹਿਣ ਵੇਖਦੇ ਆ, ਜਾ ਕੇ ਕਟਾਉਣ ਬਈ ਦਾੜੀ ਕਟਾਉਣ ਨੂੰ ਜਾਂਦੇ ਆ, ਕੇਸ ਕਟਾਉਣ ਨੂੰ ਜਾਂਦੇ ਕਿ ਨਵਾਂ ਜੀਵਨ ਜਿਹੜਾ ਸ਼ੁਰੂ ਕਰੀਏ, ਪਰ ਕਿਸ ਕੇਸਾਧਾਰੀ ਰਹਿ ਕੇ ਜਿਹੜਾ ਸਫ਼ਰ ਕੀਤਾ ਉੱਥੋਂ ਦਾ ਕਿਸ ਤਰ੍ਹਾਂ ਦੇ?
ਥੋੜ੍ਹਾ ਜਿਹਾ ਔਖਾ ਹੁੰਦਾ ਜੀ, ਕਿਉਂਕਿ ਜਦੋਂ ਤੁਸੀਂ ਕੰਮ 'ਤੇ ਜਾਣਾ, ਮੇਰੇ ਮੁਤਾਬਕ ਜਿਹੜੇ ਕਟਾਉਂਦੇ ਵੀ ਉਹਨਾਂ ਨੂੰ ਇਹ ਹੁੰਦਾ ਜੀ ਸਵੇਰੇ ਉੱਠ ਕੇ ਪਹਿਲਾਂ ਦਾੜ੍ਹੀ ਨੂੰ ਠੀਕ ਕਰਨਾ, ਆਪਦੇ ਵਾਲ ਪੱਗ ਬੰਨ੍ਹਣ ਨੂੰ ਟਾਈਮ ਲੱਗਣਾ ਜੀ। ਉਹੀ ਉਹ ਉਹਨਾਂ ਨੂੰ ਐਂ ਲੱਗਦਾ ਕਿ ਤੁਸੀਂ ਪੰਜ ਮਿੰਟ 'ਚ ਉੱਠ ਕੇ ਉੱਦਾਂ ਹੀ, ਕਿਉਂਕਿ ਜੀ ਮੈਂ ਜਦੋਂ ਮੈਂ ਸਟਾਰਟਿੰਗ 'ਚ ਗਿਆ ਜੀ, ਮੈਂ ਅਪਰੋਕਸ ਦੋ ਸਾਲ ਡੇਲੀ ਦੇ ਅਠਾਰਾਂ ਘੰਟੇ ਕੰਮ ਕੀਤਾ ਜੀ, ਛੇ ਦਿਨ ਮੈਂ ਅਠਾਰਾਂ ਘੰਟੇ ਕੰਮ ਕਰਦਾ ਰਿਹਾ ਜੀ। ਅਤੇ ਬਾਅਦ 'ਚ ਹੌਲੀ ਹੌਲੀ ਟਾਈਮ ਪੈ ਕੇ ਪਹਿਲੇ ਦੋ ਸਾਲ ਬਹੁਤ ਹਾਰਡ ਵਰਕ ਕੀਤਾ ਜੀ, ਫਿਰ ਚਲੋ ਹੌਲੀ ਹੌਲੀ ਆਪਦਾ ਕੰਮ ਸ਼ੁਰੂ ਕੀਤਾ ਜੀ। ਫਿਰ ਹੁਣ ਚਲੋ ਪੇਰੈਂਟਸ ਦਾ ਕਰਕੇ ਵਾਪਸ ਆਉਣਾ ਹੀ ਸੀਗਾ ਜੀ।
ਪੀ ਆਰ ਲੈ ਲਈ ਸੀਗੀ, ਪੀ ਆਰ ਲਿਆਂ ਨੂੰ ਕਿੰਨਾ ਚਿਰ ਹੋ ਗਿਆ ਸੀ?
ਹਾਂਜੀ, ਦੋ ਸਾਲ ਤੋਂ ਉੱਤੇ ਹੋ ਗਏ ਜੀ, ਸਵਾ ਕੁ ਦੋ ਸਾਲ ਹੋ ਗਏ ਜੀ ਪੀ ਆਰ ਨੂੰ ਜੀ।
ਹੁਣ ਪੱਕੇ ਤੌਰ ਤੇ ਫਿਰ
ਹਾਂਜੀ, ਪੱਕੇ ਤੌਰ 'ਤੇ ਵਾਪਸੀ ਹੈ ਜੀ। ਹਾਂਜੀ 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 ਪੇਰੈਂਟ ਘਰ ਦੇ ਸਾਰਿਆਂ ਨਾਲੋਂ ਵੱਡੀ ਗੱਲ, ਜਿਨ੍ਹਾਂ ਨੇ ਐਡੇ ਵੱਡੇ ਕੀਤਾ ਜੀ ਪਾਲ ਪੋਸ ਕੇ ਜੀ, ਉਹ ਖੁਸ਼ ਨੇ ਤਾਂ ਤੁਹਾਡੀ ਉਹਨਾਂ ਦੀ ਖੁਸ਼ੀ ਹੁੰਦੀ ਹੈ ਜੀ।
ਪਰਿਵਾਰ ਪੂਰਾ ਖੁਸ਼ ਨਾਲ? ਹੁਣ ਇੱਥੇ ਵੀ ਕਹਿੰਦੇ ਬਾਪੂ ਨੇ ਵੀ ਗਿਫਟ ਦਿੱਤਾ ਵੀ ਮੁੰਡਾ ਆਊਗਾ ਤਾਂ ਘੋੜਿਆਂ ਦਾ ਫਾਰਮ ਵੀ ਬਣਾ ਕੇ ਦਿੱਤਾ ਵੀ ਮੁੰਡਾ ਘੋੜੇ ਘੋੜੀਆਂ ਸੰਭੂਗਾ।
ਬਹੁਤ ਚੰਗਾ ਲੱਗਿਆ ਜੀ, ਜਿਵੇਂ ਲਾਈਕ ਕਦੇ ਸੋਚਿਆ ਹੀ ਨਹੀਂ ਸੀਗਾ ਜੀ ਵਾਹਿਗੁਰੂ ਇੱਥੋਂ ਤੱਕ ਵੀ ਕਦੇ ਲੈ ਆਉਂਦਾ ਤੁਹਾਨੂੰ। ਉਸ ਵਾਹਿਗੁਰੂ ਨੇ ਇੱਥੋਂ ਤੱਕ ਪਹੁੰਚਾਇਆ ਜੀ, ਉਸ ਵਾਹਿਗੁਰੂ ਦਾ ਧੰਨਵਾਦ, ਮੇਰੇ ਪਾਪਾ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਇਹ ਚੀਜ਼ ਲਈ।
ਗੁਰਚਰਨ ਸਿੰਘ ਜੀ, ਬੱਚੇ ਵੀ ਧੰਨਵਾਦ ਕਰਦੇ ਕਿ ਬਾਪੂ ਦਾ ਸਾਡੇ ਦਾ ਬਹੁਤ ਰੋਲ ਆ ਬਈ ਇੱਥੋਂ ਤੱਕ ਪਹੁੰਚਾਉਣ 'ਚ, ਤੇ ਅੱਜ ਅਸੀਂ ਬਾਪੂ ਤੇ ਬੇਬੇ ਮਾਰੇ ਕੈਨੇਡਾ ਛੱਡਤੀ, ਇੱਥੇ ਰਹਿਣਾ ਹੁਣ।
ਵੇਖੋ ਜੀ, ਪਰਮਾਤਮਾ ਵੱਲੋਂ ਬੱਚਿਆਂ ਨੂੰ ਜਿਹੜੀ ਇਹ ਦਿੱਤੀ ਆ ਸਮੱਤ ਦਿੱਤੀ ਆ ਵੀ ਬੱਚੇ ਆਗਿਆਕਾਰੀ ਆ, ਬਾਹਰ ਜਾ ਕੇ ਵੀ ਆਗਿਆਕਾਰੀ ਆ। ਜੋ ਇੱਥੋਂ ਪੁੱਛਦੇ ਆ ਕਿਸੇ ਵੀ ਚੀਜ਼ ਦਾ ਕੋਈ ਗੱਲ ਹੁੰਦੀ ਸੀ, ਸਲਾਹ ਲੈ ਕੇ ਕਰਦੇ ਆ ਬਾਹਰ ਰਹਿ ਕੇ ਵੀ, ਤੇ ਇੱਥੇ ਨਹੀਂ ਬੱਚੇ ਪੁੱਛਦੇ ਗੇ। ਮੈਂ ਤਾਂ ਕਹਿੰਦਾ ਪਰਮਾਤਮਾ ਹਰ ਇੱਕ ਨੂੰ ਇਹੋ ਜਿਹੇ ਬੱਚੇ ਦੇਵੇ ਜਿਹੇ ਜਿਹੇ ਮੈਨੂੰ ਦਿੱਤੇ ਆ। ਕਿ ਇੱਕ ਵਾਰੀ ਆਖਿਆ ਵੀ ਪੁੱਤ ਇੱਕ ਜਣਾ ਤੁਹਾਡੇ ਚੋਂ ਇੱਥੇ ਆ ਜਾਓ, ਵੀ ਅਸੀਂ ਹੁਣ ਇਕੱਲੇ ਆ, ਵੀ ਬਾਹਰ ਅਸੀਂ ਜਾਣਾ ਨਹੀਂ ਚਾਹੁੰਦੇ ਗੇ। ਚਲੋ ਫਿਰ ਦੋਨਾਂ ਭਰਾਵਾਂ ਨੇ ਡਿਸੀਜਨ ਲਿਆ। ਪਹਿਲਾਂ ਛੋਟੇ ਨੂੰ ਆਖਿਆ, ਛੋਟਾ ਕਹਿੰਦਾ ਵੀ ਅਸੀਂ ਨਹੀਂ ਆਉਣਾ ਗਾ, ਵੀ ਵੱਡਾ ਜਾਊ, ਵੀਰਾ ਜਾਊਗਾ। ਚਲੋ ਇਹ ਆ ਗਿਆ। ਇਹਦੇ ਨਾਲ ਪਰਮਾਤਮਾ ਨੇ ਸਾਨੂੰ ਹੁਣ ਚਾਰ ਸਾਲ ਜ਼ਿੰਦਗੀ ਵੱਧ ਜੂਗੀ, ਦੁੱਖ ਤਕਲੀਫ ਦੇ ਵਿੱਚ ਸਾਨੂੰ ਲਿਜਾਣਗੇ ਵੀ ਉਮਰ ਦੇ ਹਿਸਾਬ ਨਾਲ। ਬਾਕੀ ਜਦੋਂ ਆਉਣ ਦਾ ਪਲਾਨ ਇਹਨਾਂ ਦਾ ਬਣਾਇਆ, ਉਦੋਂ ਅਸੀਂ ਫਿਰ StudFarm ਚਾਲੂ ਕਰ ਲਿਆ ਜੀ।
ਅੱਜ ਪੁੱਤਰ ਤੇ ਨੂੰਹ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਜਦੋਂ ਆਏ।
ਹੋਰ ਜੀ, ਫਿਰ ਆਇਆ ਪਰਮਾਤਮਾ ਨੇ ਜਾਣੀ ਵਿਆਹ ਵਾਲਾ ਮਾਹੌਲ ਬਣ ਗਿਆ ਜੀ।
ਵੀ ਸੱਚੇ ਪਾਤਸ਼ਾਹ ਨੇ ਦੁਬਾਰਾ ਬੱਚਿਆਂ ਨੂੰ ਸਾਡੇ ਵਿੱਚ ਲਿਆਂਦਾ। ਬਾਕੀ ਇਹ ਆ ਗੁਰਸਿੱਖ ਆ ਬੱਚੇ ਕਾ ਪੋਤੇ ਗੁਰਸਿੱਖ, ਸਾਰਿਆਂ ਨੂੰ ਵੱਡਾ ਪਰਮਾਤਮਾ ਦਾ ਸ਼ੁਕਰ ਹੈ।
ਦੌੜ ਬਹੁਤ ਲੱਗੀ ਗੁਰਚਰਨ ਸਿੰਘ ਜੀ ਬਾਹਰ ਜਾਣ ਦੀ। ਜਿਹੜਾ ਇੱਕ ਤੋਂ ਇੱਕ ਜਿਹੜਾ ਪਰਿਵਾਰ ਆ, ਉਹ ਕਹਿੰਦਾ ਕਿ ਮੇਰੇ ਬੱਚੇ ਬਾਹਰ ਜਾਣ, ਕੈਨੇਡਾ ਜਾਣ, ਅਮਰੀਕਾ ਜਾਣ, ਸੈੱਟ ਉੱਥੇ ਹੋਣ, ਤੇ ਆਪਾਂ ਮੁੜ ਤੋਂ ਬੱਚੇ ਇੱਧਰ ਲਿਆ ਰਹੇ ਹਾਂ।
ਵੇਖੋ ਜੀ, ਦੌੜ ਲੱਗੀ ਆ ਸਾਰਿਆਂ ਨਾਲ। ਇਹ ਜਿਨ੍ਹਾਂ ਕੋਲ ਚਾਰ ਇੱਥੇ ਜ਼ਮੀਨ ਦੇ ਚਾਰ ਕਿੱਲੇ ਆ ਜਾਂ ਕੋਈ ਆਪਦਾ ਬਿਜ਼ਨਸ ਹੈਗਾ, ਉਹਨਾਂ ਵਾਸਤੇ ਤਾਂ ਮਾੜਾ ਬਾਹਰ ਜਾਣਾ। ਜੇ ਇੱਥੇ ਨਹੀਂ ਗਾ, ਥੋੜ੍ਹਾ ਗਰੀਬੀ 'ਚ ਆ, ਉਹ ਬਾਹਰ ਜਾ ਵੜੇ, ਚਲੋ ਆਪਦੀ ਸੈੱਟ ਕਰ ਲਵੇ ਜ਼ਿੰਦਗੀ, ਉਹ ਕੋਈ ਮਿਹਣਾ ਵੀ ਨਹੀਂ ਗਾ।
ਤੇ ਜਿਹਦੇ ਕੋਲ ਇੱਥੇ ਸਾਰਾ ਕੁਛ ਜਾਣਾ ਨਹੀਂ ਚਾਹੀਦਾ ਜੀ। ਮੇਰਾ ਵੱਡਾ ਮੁੜਨ ਦਾ ਕਾਰਨ ਇਹ ਵੀ ਹੈ ਜੀ, ਬਹੁਤ ਸਟਰਗਲ ਕਰਨੀ ਪੈਂਦੀ ਹੈ ਜੀ, ਈਜ਼ੀ ਲਾਈਫ ਨਹੀਂ ਹੈਗੀ ਜਿਵੇਂ ਲੱਗਦਾ। ਮੈਨੂੰ ਵੀ ਲੱਗਦਾ ਸੀਗਾ ਪਤਾ ਨਹੀਂ ਜਾ ਕੇ ਤੁਸੀਂ ਦਿਨਾਂ 'ਚ ਹੀ ਐਂ ਹੋ ਜਾਓਗੇ, ਬਹੁਤ ਟਾਈਮ ਲੱਗੇ। ਮੈਨੂੰ ਵੀ ਪੰਜ ਸਾਢੇ ਪੰਜ ਸਾਲ ਲੱਗ ਗਏ ਜੀ ਲਾਈਫ ਨੂੰ ਸੈੱਟ ਕਰਨ ਨੂੰ ਹੀ, ਲਾ ਲਓ ਇੱਕ ਤਰ੍ਹਾਂ, ਹੈ ਨਾ ਜੀ। ਤੇ ਜਿਹਦੇ ਕੋਲ ਇੱਥੇ ਤੁਹਾਡਾ ਚੱਲਦਾ ਵਾ, ਨਹੀਂ ਜਾਣਾ ਨਹੀਂ ਚਾਹੀਦਾ ਜੀ ਕਿਸੇ ਵੀ ਹਾਲਤ 'ਚ ਜੀ।
ਬਿਲਕੁਲ, ਗੁਰਮਿੰਦਰ ਇਹੀ ਕਹਿ ਰਿਹਾ, ਜਿਹਦਾ ਇੱਥੇ ਕੰਮ ਚੱਲਦਾ ਉਹਨੂੰ ਨਹੀਂ ਜਾਣਾ ਚਾਹੀਦਾ। ਸਾਡੇ ਨਾਲ ਹੋਰ ਵੀ ਜਿਹੜੇ ਪਿੰਡ ਵਾਸੀ ਨੇ, ਨਾਲ ਸੱਜਣ ਪਹੁੰਚੇ ਨੇ। ਸਰ, ਅੱਜ ਗੁਰਮਿੰਦਰ ਨੇ ਵਾਪਸੀ ਕੀਤੀ ਹੈ ਕੈਨੇਡਾ ਤੋਂ, ਕਿਸ ਤਰ੍ਹਾਂ ਲੱਗਿਆ ਕਿ ਜਿਹੜੇ ਦੌੜ ਹੈ ਇੱਕ ਪਾਸੇ ਤਾਂ ਬਾਹਰ ਜਾਣ ਦੀ ਹੈ, ਹੁਣ ਵਿਦੇਸ਼ਾਂ ਤੋਂ ਵਾਪਸ ਆਉਣੇ ਵੀ ਸ਼ੁਰੂ ਹੋ ਗਏ ਨੌਜਵਾਨ?
ਇੱਕ ਬਹੁਤ ਵਧੀਆ ਜੀ ਇਹਦੀ ਸੋਚ ਹੈ ਜੀ ਬੇਟੇ ਦੀ ਵੀ ਜਿਹੜਾ ਇਹ ਵਾਪਸ ਕਿਨੇ ਕੀਤੀ ਹੈ। ਇਹਦੇ ਨਾਲ ਕਮ ਸੇ ਕਮ ਜਿਹੜੇ ਹੋਰ ਬੱਚੇ ਆ, ਚਾਹੇ ਇੱਥੇ ਰਹਿ ਰਹੇ ਚਾਹੇ ਉੱਥੇ ਰਹਿ, ਉਹਨਾਂ ਨੂੰ ਇੱਕ ਪ੍ਰੇਰਨਾ ਮਿਲੂਗੀ ਵੀ ਜੋ ਆਪਣਾ ਇਸ ਪੰਜਾਬ ਦਾ ਜੋ ਵਿਰਸਾ ਉਹ ਆਪਾਂ ਹੀ ਸਾਂਭਣਾ, ਕਿਸੇ ਹੋਰ ਨੇ ਨਹੀਂ ਸਾਂਭਣਾ। ਇਹਦੇ ਨਾਲ ਜਿਹੜੇ ਕੋਈ ਪੇਰੈਂਟਸ ਇੱਥੇ ਇਕੱਲੇ ਬੈਠੇ ਹੈ, ਕੋਈ ਹੋਰ ਹੈ, ਮਾਂ ਬਾਪ ਇਕੱਲੇ ਬੈਠੇ, ਉਹਨਾਂ ਨੂੰ ਇੱਕ ਆਸਰਾ ਆਊਗਾ। ਇਹਨਾਂ ਨੂੰ ਵੇਖ ਕੇ ਇੱਕ ਸਿੱਖਿਆ ਮਿਲੂਗੀ ਵੀ ਇੱਥੇ ਵੀ ਸਾਰਾ ਕੁਛ ਹੈਗਾ ਜੋ ਤੁਸੀਂ ਆਪਾਂ ਬਾਹਰ ਭਾਲਦੇ ਹਾਂ, ਇੱਥੋਂ ਦੀ ਲਾਈਫ ਕਿਤੇ ਵੀ ਹੈ ਨਹੀਂ।
ਸਤਿ ਸ਼੍ਰੀ ਅਕਾਲ ਕਰਦੇ।
ਸਤਿ ਸ਼੍ਰੀ ਅਕਾਲ।
ਹਾਂ, ਯੂ ਤੁਹਾਨੂੰ ਇੱਥੇ ਵਧੀਆ ਲੱਗਦਾ ਕਿ ਕੈਨੇਡਾ ਵਧੀਆ, ਇੰਡੀਆ ਵਧੀਆ ਲੱਗਦਾ ਕਿ ਕੈਨੇਡਾ ਵਧੀਆ?
Easier.
Gurminder ਦੀ ਵਾਈਫ ਵੀ ਨਾਲ ਹੈ ਸਾਡੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਉਹਨਾਂ ਨੂੰ ਵੀ ਨਾਲ ਜਿਹੜਾ ਵਾਪਸ ਪਰਤਣਾ ਪਿਆ। ਬੇਟਾ, ਕਿਸ ਤਰ੍ਹਾਂ ਦਾ ਸਫ਼ਰ ਰਿਹਾ? ਪੀ ਆਰ ਵੀ ਲਈ, ਉੱਥੇ ਜਾ ਕੇ ਸਟਰਗਲ ਵੀ ਕੀਤਾ ਜ਼ਿੰਦਗੀ 'ਚ, ਮੁੜ ਫਿਰ ਇੱਥੇ ਆਉਣ ਦਾ ਜਿਹੜਾ ਵਿਚਾਰ ਬਣਾਇਆ?
I found it outside.
ਬਹੁਤ ਵਧੀਆ ਸੀ ਉੱਥੇ ਸਫ਼ਰ। ਆਲਮੋਸਟ ਛੇ ਸਾਲ ਪਹਿਲਾਂ ਗਏ ਸੀ। ਉੱਥੇ ਪਹਿਲਾਂ ਬੱਚੇ ਹੋਏ, ਵਧੀਆ ਰਿਹਾ। ਹੋਰ ਤਾਂ ਸਾਰਾ ਕੁਛ ਵਧੀਆ ਸੀ ਉੱਥੇ, ਜਿਵੇਂ ਇੱਥੇ ਅਤੇ ਉੱਥੇ ਦੇ ਮਾਹੌਲ ਦਾ ਬਹੁਤ ਜ਼ਿਆਦਾ ਫਰਕ ਹੈ। ਇਹ ਹੁੰਦਾ ਸੀ ਦਿਮਾਗ 'ਚ ਕਿ ਜੇ ਬੱਚੇ ਹੁਣ ਨਾ ਗਏ, ਕਿ ਜਿਵੇਂ ਗੁਰਸਿੱਖ ਪਰਿਵਾਰ ਹੈ, ਉਹਨਾਂ ਨੂੰ ਗੁਰਸਿੱਖੀ 'ਚ ਰੱਖਣਾ ਅਤੇ ਆਪਣੇ ਮਾਂ ਪਿਓ ਦੇ ਨਾਲ ਜੋੜ ਕੇ ਰੱਖਣਾ ਫਿਰ ਬਹੁਤ ਔਖਾ ਹੋ ਜਾਣਾ। ਅਤੇ ਇੱਕ ਮੰਮੀ ਪਾਪਾ ਇੱਥੇ ਸੀ ਦੋਨੋਂ, ਲੋਹਗੜ੍ਹ ਵੀ ਅਤੇ ਬਵਾਨੀ ਵੀ, ਪੇਕੇ ਅਤੇ ਸਹੁਰੇ। ਫਿਰ ਇਹੀ ਲੱਗਦਾ ਹੁੰਦਾ ਸੀ ਕਿ ਉਹ ਇਕੱਲੇ ਆ, ਵੀ ਪਤਾ ਨਹੀਂ ਹੁਣ ਕਿੰਨੀ ਕੁ ਜ਼ਿੰਦਗੀ ਰਹਿ ਗਈ, ਕਿੰਨੀ ਕੁ ਨਹੀਂ, ਵੀ ਜਿੰਨਾ ਕੁ ਟਾਈਮ ਹੈਗਾ ਕਿ ਉਹਨਾਂ ਦੇ ਨਾਲ ਰਹੀਏ।
ਲੋਕ ਤਾਂ ਪੀ ਆਰ ਭਾਲਦੇ ਆ ਵੀ ਪੀ ਆਰ ਲੈਣੀ ਆ, ਕੈਨੇਡਾ 'ਚ ਰਹਿਣਾ, ਪੱਕੇ ਤੌਰ 'ਤੇ ਰਹਿਣਾ। ਅੱਜ ਪੀ ਆਰ ਵੀ ਛੱਡਤੀ, ਮੁੜ ਇੱਥੇ ਆ ਗਈ ਆ ਪਿੰਡ।
ਨਹੀਂ, ਬਹੁਤ ਵਧੀਆ ਲੱਗ ਰਿਹਾ ਹੈ। ਇਹ ਲੱਗ ਰਿਹਾ ਸੀ ਕਿ ਇਹ ਵੀ ਵਾਹਿਗੁਰੂ ਕਰਮ ਵਾਲਿਆਂ ਨੂੰ ਮੌਕਾ ਦਿੰਦਾ ਹੈ। ਸੋਚਦੇ ਤਾਂ ਸਾਰੇ ਹੁੰਦੇ ਹੈ ਕਿ ਵਾਹਿਗੁਰੂ ਇਹ ਵੀ ਪੂਰਾ ਤੁਹਾਡਾ ਇਹ ਵੀ ਇੱਕ ਸੁ ਮੇਰਾ ਤਾਂ ਸ਼ੁਰੂ ਤੋਂ ਇਹੀ ਸੀ ਕਿ ਵਾਪਸ ਆਉਣਾ ਹੈ, ਪਰ ਇਹ ਵੀ ਵਾਹਿਗੁਰੂ ਕਿਸੇ ਨੂੰ ਇਹ ਵੀ ਕਿਸੇ ਦੀ ਮਨੋਕਾਮਨਾ ਪੂਰੀ ਕਰਦਾ ਹੈ ਵੀ ਬਹੁਤ ਵਾਹਿਗੁਰੂ ਦਾ ਧੰਨਵਾਦ।
ਅੱਜ ਮੰਮੀ ਪਾਪਾ ਨੇ ਸਵਾਗਤ ਵੀ ਵੱਖਰੇ ਤਰੀਕੇ ਨਾਲ ਕੀਤਾ, ਉਧਰੋਂ ਘੋੜਿਆਂ ਦਾ ਵੀ ਸਰਪ੍ਰਾਈਜ਼ ਦਿੱਤਾ ਕਿ ਫਾਰਮ ਵੀ ਬਣਾ ਕੇ ਦਿੱਤਾ, ਕਿੱਦਾਂ ਲੱਗਿਆ?
ਹਾਂਜੀ, ਬਹੁਤ ਵਧੀਆ। ਮੰਮੀ ਪਾਪਾ ਸਾਰਿਆਂ ਨੂੰ ਇੱਦਾਂ ਦੇ ਮਿਲਣ। ਬਹੁਤ ਵੀ ਕਦੇ ਮੈਨੂੰ ਫਰਕ ਨਹੀਂ ਲੱਗਿਆ ਕਿ ਸਹੁਰੇ ਅਤੇ ਪੇਕੇ ਪਰਿਵਾਰ 'ਚ ਵੀ ਮੇਰੇ ਲਈ ਕੋਈ ਫਰਕ ਨਹੀਂ ਹੈਗਾ।
ਬਿਲਕੁਲ, ਨੂਰ ਰਾਣੀ ਦਾ ਵੀ ਇਹੀ ਕਹਿਣਾ ਕਿ ਮੈਨੂੰ ਆਪਦੇ ਮੰਮੀ ਪਾਪਾ ਦੇ ਵਿੱਚ ਤੇ ਇਹਨਾਂ ਦੇ ਮੰਮੀ ਪਾਪਾ ਦੇ ਵਿੱਚ ਵੀ ਕੋਈ ਫਰਕ ਨਹੀਂ ਲੱਗਿਆ, ਕਿ ਸਾਨੂੰ ਇੱਕੋ ਜਿਹਾ ਪਰਿਵਾਰ ਲੱਗਦਾ। ਮੈਨੂੰ ਸਹੁਰੇ ਘਰ ਆ ਕੇ ਇਹ ਨਹੀਂ ਲੱਗਿਆ ਕਿ ਮੈਂ ਇੱਥੋਂ ਦੀ ਨੂੰਹ ਹਾਂ, ਬਲਕਿ ਧੀਆਂ ਵਾਲਾ ਪਿਆਰ ਜਿਹੜਾ ਮਾਪਿਆਂ ਵਾਂਗ ਦਿੱਤਾ। ਤੇ ਇਸੇ ਤਰ੍ਹਾਂ ਹੀ ਉਹਨਾਂ ਨਾਲ ਕਹਿਣਾ ਕਿ ਸਾ- ਅਸੀਂ ਇੱਥੇ ਰਹਿ ਕੇ ਜਿਹੜੀ ਜ਼ਿੰਦਗੀ ਆ ਉਹ ਬਸਰ ਕਰਾਂਗੇ, ਮਾਂ-ਬਾਪ ਦੀ ਸੇਵਾ ਕਰਾਂਗੇ ਤੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਖੜਾਂਗੇ। ਕੈਮਰਾਮੈਨ ਨਸਾਰ ਦੇ ਨਾਲ ਸਰਬ ਸਿੰਘ ਰੌਲੀ, PTC News, ਮੋਗਾ।